मैं गायत्री क्लब की प्रेसिडेंट दीप्ति गुप्ता। यहाँ पर आज हमने केजी होटल में अपना बैसाखी का फेस्टिवल मनाया है। बैसाखी पे हमने नाच, गाना, गेम्स, डांस बहुत कुछ किया है। आज हमने उन शहीदों को भी याद किया है जिन्होंने बैसाखी वाले दिन जलियांवाला कांड में अमृतसर में अपनी शहीदी दी थी। उसको एक प्ले के रूप में हमने यहाँ पर स्टेज पे उतारा है, जो कि लोगों ने बहुत ही अप्रिशिएट किया है। सबने खूब डांस किया है, खूब मस्ती की है और खूब तंबोला का गेम खेला है। और यहाँ पर हमने आज जैसे कि अष्टमी थी तो लोगों का व्रत था, व्रत का खाना और व्रत की पूजा सब की है और यहाँ पर सबने केजी होटल में खूब एंजॉय किया।
ਨਾਮ ਰਵਨੀਤ ਕੌਰ ਹੈ। ਮੈਂ ਗਾਇਤ੍ਰੀ ਕਲੱਬ ਦੇ ਵਿੱਚ ਐਡਵਾਈਜ਼ਰੀ ਦੀ ਮੈਂਬਰ ਹਾਂ। ਅੱਜ ਅਸੀਂ ਇੱਥੇ ਸਾਰਿਆਂ ਨੇ ਬਹੁਤ ਹੱਸ ਕੇ ਖੁਸ਼ੀਆਂ ਦੇ ਨਾਲ ਵਿਸਾਖੀ ਦਾ ਤਿਉਹਾਰ ਮਨਾਇਆ। ਤਿਉਹਾਰ ਆਉਂਦੇ ਨੇ ਹੱਸਣ ਤੇ ਹਸਾਉਣ ਲਈ, ਰੋਂਦੇ ਹੋਇਆਂ ਨੂੰ ਫਿਰ ਤੋਂ ਹਸਾਉਣ ਲਈ, ਹੱਸਦੇ ਹੋਇਆਂ ਨੂੰ ਹੋਰ ਹਸਾਉਣ ਲਈ, ਯਾਦ ਪੁਰਖਾਂ ਦੀ ਫਿਰ ਤੋਂ ਦਿਲਾਉਣ ਲਈ। ਇੱਥੇ ਜਲਿਆਂਵਾਲੇ ਬਾਗ ਦਾ ਸਾਕੇ ਦਾ ਦ੍ਰਿਸ਼ ਦਿਖਲਾਇਆ ਗਿਆ। ਫਿਰ ਇੱਕ ਮੈਂ ਤੇ ਸ਼ੈਲੀ ਨੇ ਇੱਕ ਇੱਥੇ ਛੋਟਾ ਜਿਹਾ ਸਕਿਟ ਕੀਤਾ, ਅਤਰੋ ਚਤਰੋ ਚਲੀਆਂ ਮੇਲਾ ਵੇਖਣ। ਅਸੀਂ ਬਹੁਤ ਡਾਂਸ ਕੀਤਾ, ਬਹੁਤ ਫਨ ਕੀਤਾ। ਗਾਇਤਰੀ ਲੇਡੀਜ਼ ਕਲੱਬ, ਮੈਂ ਤੇ ਇਹੀ ਦਿਲੋਂ ਚਾਹੁੰਦੀ ਹਾਂ ਕਿ ਇਹ ਅੱਗੇ ਤੋਂ ਅੱਗੇ ਵਧੇ। Happy Vaisakhi to all.
ਮੈਂ doctor Gursimran Kaur, senior consultant, Fortis Hospital Ludhiana ਵਿਖੇ। ਅੱਜ ਅਸੀਂ ਇੱਥੇ ਗਾਇਤ੍ਰੀ ਕਲੱਬ, ਲੇਡੀਜ਼ ਕਲੱਬ 'ਚ ਆਏ। ਇੱਥੇ ਅਸੀਂ ਔਰਤਾਂ ਨੂੰ ਉਹਨਾਂ ਦੇ ਪ੍ਰੋਬਲਮ ਜਿਹੜੇ ਫਾਈਬਰੋਇਡਸ ਹੈਗੇ ਆ, ਅੰਡੇਦਾਨੀ 'ਚ ਸਿਸਟ, ਪੈਪ ਸਮੀਅਰ, ਮੀਨੋਪੌਜ਼, ਇਹ ਸਾਰੀ ਪ੍ਰੋਬਲਮ ਜਿਹੜੀਆਂ ਡਿਸਕਸ ਕੀਤੀਆਂ। ਇੱਥੋਂ ਪ੍ਰੈਜ਼ੀਡੈਂਟ ਮਿਸਿਸ ਦੀਪਤੀ, ਉਹਨਾਂ ਨੇ ਬਹੁਤ ਅੱਛਾ ਇਹ ਉਪਰਾਲਾ ਰੱਖਿਆ, ਜਿਹਦੇ ਅੰਦਰ ਇਹਨਾਂ ਨੇ ਵਿਸਾਖੀ ਮਨਾਉਂਦੇ ਹੋਏ ਡਾਕਟਰੀ ਸਲਾਹ ਵੀ ਇੰਕਲੂਡ ਕੀਤੀ ਆਪਣੇ ਕਲੱਬ 'ਚ ਔਰ ਇਹਦੇ ਨਾਲ ਬਹੁਤ ਸਾਰੀ ਲੇਡੀਜ਼ ਨੂੰ ਫਾਇਦਾ ਹੋਏਗਾ, ਕਿਉਂਕਿ ਉਹਨਾਂ ਨੂੰ ਆਪਣੇ ਬਾਰੇ ਕੀ ਕੀ ਪ੍ਰੋਬਲਮਸ ਆ ਸਕਦੀਆਂ ਨੇ, ਜਿਵੇਂ ਬੱਚੇਦਾਨੀ ਦਾ ਕੈਂਸਰ, ਕੁੜੀਆਂ 'ਚ PCOD, ਫਾਈਬਰੋਇਡਸ, ਅੰਡੇਦਾਨੀ ਦੀ ਸਿਸਟ, ਮਹੀਨੇ 'ਚ ਪ੍ਰੋਬਲਮ ਹੋਣੀ, ਇਹ ਸਾਰੀਆਂ ਪ੍ਰੋਬਲਮਾਂ, ਦਿੱਕਤਾਂ ਅੱਜ ਅਸੀਂ ਇੱਥੇ ਡਿਸਕਸ ਕੀਤੀਆਂ ਤੇ ਬਹੁਤ ਹੀ ਜਿਹੜੇ ਲੇਡੀਜ਼ ਨੇ, ਉਹਨਾਂ ਨੇ ਆਪਣੇ ਕੁਐਸਚਨਸ ਵੀ ਪੁੱਛੇ ਤੇ ਮੈਂ ਆਸ਼ਾ ਕਰਦੀ ਹਾਂ ਇਹਦੇ ਨਾਲ ਇਹਨਾਂ ਨਾਲ ਅਵੇਅਰਨੈਸ ਵਧੀ ਹੋਏਗੀ ਲੇਡੀਜ਼ 'ਚ ਬੱਚੇਦਾਨੀ ਦੇ ਕੈਂਸਰ ਨੂੰ ਲੈ ਕੇ।